ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਦਰਅਸਲ ਇਸ ਬਾਬਤ ਜਾਣਕਾਰੀ ਦਿੰਦਿਆਂ ਐਸਐਚਓ ਸਿਵਲ ਲਾਈਨ ਕੁਲਦੀਪ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੇ ਕੋਲ ਇੱਕ ਸ਼ਿਕਾਇਤ ਦਰਜ ਹੋਈ ਸੀ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ ਇੱਕ ਵਿਅਕਤੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਹਿਰਾਸਤ ਦੇ ਵਿੱਚੋਂ ਪੱਚੀ ਗ੍ਰਾਮ ਹੈਰੋਇਨ, ਅਠਾਨਵੇਂ ਸੌ ਰੁਪਏ ਦੀ ਡਰੱਗ ਮਨੀ ਤੇ ਇਸ ਦੇ ਨਾਲ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਗਿਆ। ਤਾਂ ਜਾਣਕਾਰੀ ਦਿੰਦਿਆਂ ਹੋਇਆਂ ਐਸਐਚਓ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਵਿਅਕਤੀ ਜਿਹੜਾ ਹੈ ਨਸ਼ਾ ਵੇਚਣ ਦਾ ਕੰਮ ਕਰਦਾ ਸੀ, ਇਸ ਤੇ ਪਹਿਲਾਂ ਕੋਈ ਵੀ ਪਰਚਾ ਦਰਜ ਨਹੀਂ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ।
Inspector Kuldeep Singh ji, S H O civil lines
ਤੁਹਾਡੇ ਵੱਲੋਂ ਪਰਚਾ ਦਿੱਤਾ ਗਿਆ?
ਜੀ। ਸਾਡੇ ਵੱਲੋਂ ਇੱਕ ਸੌ ਪੈਂਹਠ ਨੰਬਰ ਐਫ ਆਈ ਆਰ ਜਦ ਰਜਿਸਟਰ ਕੀਤੀ ਗਈ ਹੈ ਇੱਕੀ ਬੀ ਇਕਾਹਠ ਪਚਾਸੀ N D P S act ਦੇ ਤਹਿਤ, ਜਿਸ ਤਹਿਤ ਅਸੀਂ ਇੱਕ ਬੰਦੇ ਨੂੰ ਗ੍ਰਿਫਤਾਰ ਕਰਕੇ ਉਹਦੀ ਹਿਰਾਸਤ ਵਿੱਚੋਂ ਪੱਚੀ ਗ੍ਰਾਮ ਹੈਰੋਇਨ, ਅਠਾਨਵੇਂ ਸੌ ਰੁਪਏ ਡਰੱਗ ਮਨੀ ਤੇ ਇੱਕ ਫੋਨ ਰਿਕਵਰ ਕੀਤਾ। ਇਹ ਇਹਦਾ ਨਾਮ ਜੀ ਲਖਵਿੰਦਰ ਸਿੰਘ ਹੈ, ਲੱਖੀ ਗਿਆਨੀ ਇਹਨੂੰ ਕਹਿੰਦੇ ਆ। ਬਾਕੀ ਜਿਹੜੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਆ ਜੀ, ਅੱਜ ਅਸੀਂ ਰਿਮਾਂਡ ਲੈ ਕੇ ਉਹ ਫਰਦਰ ਐਸਟੈਬਲਿਸ਼ ਕਰਾਂਗੇ, ਫਿਰ ਅਸੀਂ ਤੁਹਾਨੂੰ ਦੱਸ ਪਾਵਾਂਗੇ ਕਿੱਥੋਂ ਲੈ ਕੇ ਆਉਂਦੇ ਤੇ ਕਿਹਨੂੰ ਦੇਣਾ ਸੀ।
ਕਿੱਥੋਂ ਫੜਿਆ, ਕਿੱਥੋਂ?
ਇਹਨੂੰ ਅਸੀਂ ਧੋਬੀਆਣੇ ਤੋਂ ਐਪਰੀਹੈਂਡ ਕੀਤਾ ਜੀ।
ਇਹ ਪੀਂਦਾ ਕਿ ਵੇਚਣ ਦਾ ਕੰਮ?
ਇਹ ਵੇਚਣ ਦਾ ਕੰਮ ਕਰਦਾ ਜੀ।
ਪਹਿਲਾਂ ਵੀ ਕੋਈ ਮਾਮਲੇ ਦਾ?
ਨਹੀਂ, ਪਹਿਲਾਂ ਨਹੀਂ ਜੀ, ਇਹਦਾ ਫਸਟ ਐਫ ਆਈ ਆਰ ਤੇ ਰਜਿਸਟਰ ਹੋਈ ਹੈ, ਇਸ ਤੋਂ ਪਹਿਲਾਂ ਤੇ ਕੋਈ ਪਰਚਾ ਦਰਜ ਨਹੀਂ ਹੈ।